Mohali Police ਵੱਲੋਂ ਲੁੱਟਾਂ ਖੋਹਾਂ ਅਤੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ, ਜਿਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਡੀਐਸਪੀ ਪ੍ਰਿਥਵੀ ਸਿੰਘ ਚਹਿਲ।
ਜੀ, ਅ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਹਦਾਇਤਾਂ ਅਨੁਸਾਰ ਅ, ਜਿਹੜੇ ਮਾੜੇ ਸਨੈਚਰਸ ਵਗੈਰਾ ਹੈਗੇ ਨੇ, ਚੋਰ ਨੇ, ਤੇ ਉਹਨਾਂ ਤੇ ਵਰਕ ਕਰਦੇ ਹੋਏ ਐਸਐਚਓ ਫੇਜ਼ ਵਨ ਇੰਸਪੈਕਟਰ ਸੁਖਬੀਰ ਸਿੰਘ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਅ, ਤਿੰਨ ਸਨੈਚਰਸ ਫੜੇ ਨੇ ਜੀ। ਇੱਕ ਛੱਬੀ ਤਰੀਕ ਦੀ ਰਾਤ ਨੂੰ ਇੱਕ ਲੇਡੀ ਆਪਣਾ ਅ, ਦੁਕਾਨ, ਕਨਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀਗੀ ਤੇ ਇੱਕ ਆਟੋ ਦੇ ਵਿੱਚ ਅ, ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ ਤੇ ਬੰਦਾ ਆਇਆ। ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ, ਉਹਦੇ ਕੋਲੋਂ ਉਹਦਾ ਬੈਗ ਸਨੈਚ ਕਰਿਆ, ਜਿਹਦੇ ਵਿੱਚ ਕੁਝ ਕੈਸ਼ ਸੀਗੀ, ਤੇ ਉਹ ਸਨੈਚ ਕਰਕੇ ਉਹ ਲੈ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਵਰਕ ਕਰਦੇ ਹੋਏ ਤਿੰਨ ਬੰਦੇ ਕਾਬੂ ਕੀਤੇ ਨੇ ਜੀ। ਉਹਨਾਂ ਚੋਂ ਇੱਕ ਲੱਖ ਸੱਠ ਹਜ਼ਾਰ ਰੁਪਏ ਰਿਕਵਰ ਕਰਿਆ ਤੇ ਇੱਕ ਆਟੋ ਜਿਹੜਾ ਕਿ ਯੂਜ਼ ਹੋਇਆ ਸੀਗਾ ਤੇ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ, ਉਹ ਰਿਕਵਰ ਕੀਤਾ ਗਿਆ ਜੀ।
ਸਰ, ਇਹ ਜਿਹੜੀ ਗੈਂਗ ਹੈਗਾ, ਮੋਡਸ ਆਪਰੈਂਡੀ ਇਹਨਾਂ ਦੀ ਕੀ ਹੈ?
ਜੀ, ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ, ਉਹ ਪਹਿਲਾਂ ਰੈਕੀ ਕਰ ਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ, ਵਨਰੇਬਲ ਬੰਦੇ ਆਇਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਨਰੇਬਲ ਬੰਦਾ ਹੈ ਜਿਹਨੂੰ ਜਿਹਦੇ ਕੋਲੋਂ ਅਸੀਂ ਜੇ ਸਨੈਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ। ਤਾਂ ਉਹ ਆਟੋ ਡਰਾਈਵਰ ਜਿਹੜਾ ਹੈ ਉਹ ਰੈਕੀ ਕਰਦਾ ਹੈ ਤੇ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ, ਉਹ ਆ ਕੇ ਸਨੈਚਿੰਗ ਕਰਦੇ ਨੇ।
ਇਹ ਆਟੋ ਇਹਨਾਂ ਦਾ ਆਪਣਾ ਹੀ ਹੈ, ਕੋਈ ਚੋਰੀ ਨਹੀਂ?
ਇਹ ਆਟੋ ਇਹਦਾ ਆਪਣਾ ਹੈ, ਪਰ ਇਸ ਤੋਂ ਇਲਾਵਾ ਇਹ ਹੈਗਾ ਕਿ ਜਿਹੜਾ ਮੋਟਰਸਾਈਕਲ ਹੈ, ਆਟੋ ਹੈ, ਪਲੱਸ ਹੋਰ ਵੀ ਜੋ ਇਹਨਾਂ ਨੇ ਕੋਈ ਸਨੈਚਿੰਗਸ ਵਗੈਰਾ ਜੇ ਕੁਝ ਕਰੀਆਂ ਨੇ, ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ, ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਇਹਨਾਂ ਤੋਂ ਰਿਕਵਰੀ ਦੀ ਸੰਭਾਵਨਾ ਵੀ ਹੈਗੀ ਹੈ।
ਰੈੱਡ ਚਿੱਲੀ ਦਾ ਵੀ ਕੁਛ ਸਾਹਮਣੇ ਆ ਰਿਹਾ ਜੀ ਕਿ ਯੂਜ਼ ਕਰਦੇ ਸੀ?
ਜੀ, ਮੋਡਸ ਆਪਰੈਂਡੀ ਦੇ ਵਿੱਚ ਇਹ ਗੱਲ ਵੀ ਸ- ਸਾਹਮਣੇ ਆਈ ਹੈ ਜੀ ਕਿ ਇਹਨਾਂ ਦੇ ਅਹ, ਜਿਹੜਾ ਪਹਿਲਾਂ ਰੇਕੀ ਕਰਦੇ ਨੇ, ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਨੇ, ਉਹ ਅੱਖਾਂ ਦੇ ਵਿੱਚ ਲਾਲ ਮਿਰਚ ਪਾਉਂਦੇ ਨੇ ਜੀ। ਲਾਲ ਮਿਰਚ ਪਾਊਡਰ ਪਾ ਕੇ ਉਹਨੂੰ ਜਿਹੜਾ ਕਨਫਿਊਜ਼ ਕਰ ਦਿੰਦੇ ਨੇ, ਉਹਨੂੰ ਇੱਕ ਤਰ੍ਹਾਂ ਦਾ ਉਸ ਮੌਕੇ ਵਾਸਤੇ ਅੰਨ੍ਹਾ ਕਰ ਦਿੰਦੇ ਨੇ ਵਿਕਟਮ ਨੂੰ, ਤੇ ਜਿਹੜਾ ਪਿੱਛੇ ਬੰਦਾ ਬੈਠਾ ਹੁੰਦਾ ਹੈ, ਉਹ ਸਨੈਚਿੰਗ ਕਰ ਲੈਂਦਾ ਜੀ।
ਕਿੰਨੀਆਂ ਕੁ ਵਾਰਦਾਤਾਂ ਇਸ ਚੀਜ਼ ਨੂੰ ਲੈ ਕੇ ਅੰਜਾਮ ਦਿੱਤੀਆਂ ਜਾ ਚੁੱਕੀਆਂ ਨੇ?
ਇਹ ਸਾਡੀ, ਜਿਸ ਤਰ੍ਹਾਂ ਕਿ ਮੈਂ ਦੱਸਿਆ, ਇਨਵੈਸਟੀਗੇਸ਼ਨ ਜਾਰੀ ਹੈ ਜੀ। ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ ਤੇ ਇਹਨਾਂ ਦੀ ਫਰਦਰ ਪੁੱਛਗਿੱਛ ਕਰਕੇ ਅ, ਜੋ ਵੀ ਇਹਨਾਂ ਦੀ ਪੁਰਾਣੀ ਹਿਸਟਰੀ ਹੈਗੀ ਹੈ ਤੇ ਜੋ ਫਿਊਚਰ ਹੋਰ ਇਹਨਾਂ ਨੇ ਕਰਿਆ ਹੈ, ਉਹ ਵੀ ਅਸੀਂ ਕਰਾਂਗੇ।
ਪਹਿਲਾ ਕੇਸ ਦਰਜ ਹੈ ਇਹਨਾਂ ਤੇ?
ਇਹਨਾਂ ਚੋਂ ਇੱਕ ਬੰਦੇ ਤੇ, ਇੱਕ ਦੋਸ਼ੀ ਤੇ ਅ, ਇੱਕ ਪੁਰਾਣਾ ਕੇਸ ਦਰਜ ਹੈ ਜੀ, ਤੇ ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ।
ਮੋਹਾਲੀ ਦਾ ਇਹ ਇਹ ਸਰ ਕਿੱਥੇ
ਜਾਂ ਬਾਹਰ?
ਮੋਹਾਲੀ ਦਾ ਹੈ, ਫੇਜ਼ ਵਨ ਥਾਣਾ।
ਦੇ ਰਹਿਣ ਵਾਲੇ ਨੇ ਤੇ ਉਮਰ ਕਿੰਨੀ ਆ ਤੇ ਪੜ੍ਹੇ ਲਿਖੇ ਨੇ ਜਾਂ ਕਿਵੇਂ?
ਇਹ ਜੀ ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਚੋਂ ਪਰਵਿੰਦਰ ਸਿੰਘ ਹੈਗਾ ਜੀ, ਇਹ ਮੋਹਾਲੀ ਦਾ ਹੀ ਰਹਿਣ ਵਾਲਾ ਹੈਗਾ। ਚੰਦਨ ਗੁਪਤਾ, ਇਹ ਚੰਦਨ ਗੁਪਤਾ ਤੇ ਸਚਿਨ ਕੁਮਾਰ, ਇਹ ਚੰਡੀਗੜ੍ਹ ਦੇ ਰਹਿਣ ਵਾਲੇ ਨੇ। ਇਹਨਾਂ ਦੀ ਉਮਰ ਕਰੀਬ ਤੀਹ ਪੈਂਤੀ ਸਾਲ ਦੀ ਹੈ।
ਪੜ੍ਹਾਈ?
ਰਾਈਟ।
ਦਸਵੀਂ?
ਹਾਂਜੀ।
ਰਿਕਵਰੀ ਕਿੰਨੀ ਹੋਈ ਇਹਨਾਂ ਕੋਲ?
ਰਿਕਵਰੀ ਜੀ ਅ, ਜਿਹੜਾ ਇੱਕ ਇੱਕ ਲੱਖ ਸੱਠ ਹਜ਼ਾਰ ਰੁਪਏ ਰਿਕਵਰ ਹੋਏ ਨੇ ਇਹਦੇ ਕੋਲੋਂ ਤੇ ਇਸ ਤੋਂ ਇਲਾਵਾ ਜਿਹੜਾ ਆਟੋ ਤੇ ਮੋਟਰਸਾਈਕਲ ਯੂਜ਼ ਹੋਇਆ ਸੀਗਾ ਕੇਸ ਦੇ ਵਿੱਚ, ਉਹ ਰਿਕਵਰ ਕੀਤਾ ਹੈ।
ਜਿਹੜਾ ਪਰਮਿੰਦਰ ਹੈ, ਕਿੱਥੋਂ ਦਾ ਰਹਿਣ ਵਾਲੇ? ਇਹਦੇ ਕੋਈ ਪਹਿਲਾਂ ਵੀ ਕੇਸ ਹੈ?
ਇਹ ਪਰਮਿੰਦਰ ਸਿੰਘ ਜੀ, ਇਹ ਮੋਹਾਲੀ ਦਾ ਰਹਿਣ ਵਾਲਾ ਹੈਗਾ ਜੀ ਤੇ ਕੇਸ ਵਾਲੇ
ਪਰਮਿੰਦਰ ਅਹ, ਮੋਹਾਲੀ ਦਾ, ਦੋ ਚੰਡੀਗੜ੍ਹ ਦੇ, ਇੱਕ ਤੇ ਪਰਚਾ ਹੈਗਾ ਜੀ ਸਚਿਨ ਤੇ ਹੈਗਾ ਤਿੰਨ ਸੌ ਤਰੇਹਠ ਚਾਰ।
ਸਚਿਨ ਤੇ ਤਰੇਹਠ ਚਾਰ ਤਿੰਨ ਸੌ ਤਰੇਹਠ।
ਡਿਪਟੀ ਸਾਹਿਬ, ਜਿਹੜੀ ਇੱਦਾਂ ਦੀਆਂ ਸ਼ਿਕਾਇਤਾਂ ਆਉਂਦੀਆਂ, ਉਹਦੇ ਵਿੱਚ ਬਹੁਤ ਸਾਰੇ ਜਿਹੜੀ ਜਿਹੜਾ ਅਹ, ਕੋਈ ਸਾਡੇ ਨੰਬਰ ਹੈਗੇ ਨੇ, ਹੈਲਪਲਾਈਨ ਨੰਬਰ, ਉਹਨਾਂ ਤੇ ਹੁੰਦਾ ਕਿ ਸਨੈਚ ਹੋ ਗਈ, ਐਕਚੁਅਲ ਦੇ ਵਿੱਚ ਜਿਹੜੀ ਉਹ ਹੁੰਦੀ ਨਹੀਂ, ਉਹ ਕੀ ਸੀ?
ਜੀ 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 ਬਿਲਕੁਲ ਜੀ। ਹੂੰ ਅ, ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹਾਂਗੇ ਜੀ, ਇੱਕ ਸੌ ਬਾਰਾਂ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈਗਾ ਫॉर ਆਲ ਐਮਰਜੈਂਸੀ ਸਰਵਿਸਿਜ਼, ਉਸ ਤੇ ਸਾਨੂੰ ਕਾਲਸ ਆਉਂਦੇ ਨੇ, ਕਾਫੀ ਵਾਰ ਕਾਲਸ ਆਉਂਦੀਆਂ ਨੇ ਤੇ ਅਸੀਂ ਜੈਨੂਇਨ ਵੀ ਹੁੰਦੀਆਂ ਨੇ, ਜੈਨੂਇਨ ਹੁੰਦੀਆਂ ਨੇ ਤਾਂ ਮੌਕੇ ਤੇ ਇਮੀਡੀਏਟਲੀ ਜਾ ਕੇ ਅਸੀਂ ਜਿਹੜੀ ਬਣਦੀ ਕਾਰਵਾਈ ਉਹ ਕਰਦੇ ਹਾਂ ਜੀ। ਤੇ ਪਰ ਇੱਕ ਗੱਲ ਦੇਖਣ ਚਾਹੀਏ ਕਿ ਕਈ ਵਾਰੀ ਇਸ ਤਰ੍ਹਾਂ ਵੀ ਹੋਇਆ ਹੈ ਕਿ ਕਾਲ ਕੀਤੀ ਜਾਂਦੀ ਹੈ ਕਿ ਅ, ਸਾਡੇ ਨਾਲ ਸਨੈਚਿੰਗ ਹੋਈ ਹੈ ਜਾਂ ਕੋਈ ਹੋਰ ਕ੍ਰਾਈਮ ਹੋਇਆ ਹੈ, ਪਰ ਜਦ ਮੌਕੇ ਤੇ ਜਾਂਦੇ ਹਾਂ ਤਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਉਹਨਾਂ ਦੀ ਕੋਈ ਆਪਸ 'ਚ ਲੜਾਈ ਹੁੰਦੀ ਹੈ, ਲੜਾਈ ਝਗੜਾ ਹੁੰਦਾ, ਹੋਰ ਕਿਸੇ ਵਿਸ਼ੇ ਤੇ ਉਹਨਾਂ ਦੀ ਆਪਸ ਦੇ ਵਿੱਚ ਪੁਰਾਣੀ ਕੋਈ ਲੜਾਈ ਝਗੜਾ ਹੁੰਦਾ ਤੇ ਉਹ ਇਹ ਜਾਣਬੁੱਝ ਕੇ ਦੱਸ ਦਿੰਦੇ ਨੇ ਤਾਂ ਕਿ ਇਮੀਡੀਏਟਲੀ ਪੁਲਿਸ ਉੱਥੇ ਆ ਕੇ ਅ, ਦੂਜੇ ਨੂੰ ਫਰੇਮ ਕਰ ਸਕੇ।
ਇਹਨੂੰ ਲੈ ਕੇ ਕੋਈ ਕਾਰਵਾਈ ਕੀਤੀ ਹੈ ਜੀ?
ਇਸ ਦੇ ਸੰਬੰਧ ਦੇ ਵਿੱਚ ਅਸੀਂ ਇੱਕ ਰੀਸੈਂਟਲੀ ਕਾਲ ਰਿਸੀਵ ਕਰੀ ਸੀਗੀ ਇਸੇ ਤਰੀਕੇ ਨਾਲ ਕਿ ਸਨੈਚਿੰਗ ਹੋਈ ਹੈ, ਪਰ ਇ- ਜਦ ਸਾਡੀ ਮੌਕੇ ਤੇ ਟੀਮ ਗਈ ਇਮੀਡੀਏਟਲੀ ਤਾਂ ਇਹ ਗੱਲ ਸਾਹਮਣੇ ਆਈ ਕਿ ਸਨੈਚਿੰਗ ਨਹੀਂ ਸੀ ਹੋਈ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਝਗੜਾ ਸੀਗਾ। ਤੇ ਇਸ ਕਰਕੇ ਜਿਹੜੀ ਫਾਲਸ ਕੰਪਲੇਂਟਸ ਕਰਨ ਦੇ ਕਰਕੇ ਜਿਹੜਾ ਫਾਲਸ ਕੰਪਲੇਂਟ ਕਰੀ ਹੈ, ਉਹਦੇ ਬਿਹਾਫ ਤੇ ਅਸੀਂ ਇੱਕ ਸੌ ਬਿਆਸੀ ਸੀ ਆਰ ਪੀ ਸੀ ਜਿਹੜੀ ਕਿ ਹੁੰਦੀ ਸੀਗੀ, ਉਹਦੇ ਤਹਿਤ ਜਿਹੜੇ ਬੀ ਐਨ ਐਸ ਐਸ ਦੀ ਕੋਰਸਪੋਂਡਿੰਗ ਸੈਕਸ਼ਨ ਹੈ, ਉਹਦੀ ਅਸੀਂ ਕਾਰਵਾਈ ਉਹਦੇ ਤੇ ਕਰ ਰਹੇ ਹਾਂ।
ਡਿਪਟੀ ਸਾਹਿਬ, ਗੱਲ ਕਰੀਏ ਆਪਾਂ ਇਸੇ ਕੇਸ ਦੀ ਤਾਂ ਜਿੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹਦੇ ਸੀਸੀਟੀਵੀ ਕੈਮਰੇ ਵੀ ਹਨੇਰਾ ਵੀ ਸੀ।
ਜੀ ਜੀ
ਹਾਲੇ ਕਿਵੇਂ ਜਿਹੜਾ ਮਾੜਾ ਮੋਟਾ ਦੱਸ ਦਿਓ।
ਅ, ਜੀ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਜੀ, ਅਸੀਂ ਕਾਫੀ, ਤੁਹਾਡੀ ਗੱਲ ਠੀਕ ਹੈ ਜੀ, ਸੀਸੀਟੀਵੀ ਕੈਮਰੇ ਦਾ ਇਸਤੇਮਾਲ ਕੀਤਾ ਜਾਂਦਾ, ਅਸੀਂ ਜੀ ਦੇਖਦੇ ਹਾਂ ਸੀਸੀਟੀਵੀ ਕੈਮਰਾਜ਼ ਤੇ ਟਰੇਸ ਕਰਦੇ ਹਾਂ, ਪਰ ਇਸ ਤੋਂ ਇਲਾਵਾ ਹੋਰ ਵੀ ਕਈ ਟੈਕਨੀਕਲ ਸੋਰਸਸ ਦੇ ਥਰੂ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਅਸੀਂ ਅ, ਇਸ ਕੇਸ ਨੂੰ ਟਰੇਸ ਕੀਤਾ ਹੈ।